ਸਾਰਗ ਮਹੱਲਾ ਪੰਜਵਾਂ। ਓਅੰ ਪ੍ਰਿਅ ਪ੍ਰੀਤ ਚੀਤ ਪਹਿਲਰੀਆ।
ਪਾਵਨ ਸ਼ਬਦ ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ, ਸਾਰੰਗ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਓਮ ਉਸ ਪਰਮਾਤਮਾ ਦੇ ਨਾਮ ਦੀ ਧੁਨ ਹੈ। ਪ੍ਰਿਅ ਪ੍ਰੀਤ ਚੀਤ, ਪ੍ਰੇ ਪਿਆਰੇ ਨੂੰ, ਪ੍ਰੀਤ ਜਿੰਦੇ ਨਾਲ ਸਾਡਾ ਪ੍ਰੇਮ ਪਿਆ ਹੈ, ਚੀਤ ਚਿੱਤ ਦੇ ਅੰਦਰ ਪਹਿਲਰੀ ਪਹਿਲ ਦੇ ਆਧਾਰ ਤੇ ਧੰਨ ਗੁਰੂ ਅਰਜਨ ਦੇਵ ਜੀ ਰਹਿਮਤ ਕਰਦੇ ਹਨ। ਪਹਿਲ ਦੇ ਆਧਾਰ ਤੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ ਜਿਹੜਾ, ਉਸ ਦੇ ਨਾਮ ਦੀ ਧੁਨ ਹੈ ਜਿਹੜੀ, ਉਹਨੂੰ ਆਪਣਾ ਪਿਆਰਾ ਪ੍ਰੀਤਮ ਬਣਾਇਆ ਹੋਇਆ ਹੈ ਆਪਣੇ ਚਿੱਤ ਦੇ ਅੰਦਰ। ਜੇ ਥੋੜ੍ਹਾ ਜਿਹਾ ਗਹੁ ਦੇ ਨਾਲ ਵੇਖੀਏ ਤੇ ਮਨੁੱਖਾ ਜੀਵਨ ਦਾ ਜੋ ਮਕਸਦ ਹੈ ਉਹ ਵੀ ਇਹੀ ਹੈ। ਮਨੁੱਖਾ ਜੀਵਨ ਦਾ ਜੋ ਨਿਸ਼ਾਨਾ ਹੈ, ਏਮ ਹੈ, ਉਹ ਵੀ ਇਹੀ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਜੋ ਨਾਮ ਹੈ ਉਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਲੈਣਾ ਹੈ। ਪਹਿਲ ਉਸ ਪਰਮਾਤਮਾ ਦੇ ਨਾਮ ਨੂੰ ਦੇਣੀ ਹੈ। ਬਾਕੀ ਸੰਸਾਰਿਕ ਵਿਹਾਰ ਨੇ, ਗੱਲਾਂ ਬਾਤਾਂ ਨੇ, ਇਹ ਦੂਜ ਤੇ ਦੂਜੇ ਨੰਬਰ ਤੇ ਰਹਿ ਜਾਂਦੀਆਂ ਨੇ। ਗੁਰਬਾਣੀ ਦੇ ਅੰਦਰ ਦੋ ਭਾਵਨਾ ਦਸੀਆਂ ਨੇ। ਇੱਕ ਉਸ ਪ੍ਰਭੂ ਪਰਮਾਤਮਾ ਦੇ ਪ੍ਰਾਪਤੀ ਵਾਲੀ ਭਾਵਨਾ, ਦੂਜੀ ਭਾਵਨਾ ਜਿਹੜੀ ਉਹ ਸੰਸਾਰਿਕ ਭਾਵਨਾ ਹੈ। ਇਹਨੂੰ ਕਈ ਤਰੀਕਿਆਂ ਦੇ ਨਾਲ ਸਮਝਾਇਆ, ਪ੍ਰਵਿਰਤੀ ਤੇ ਨਿਰਵਿਰਤੀ। ਨਿਰਵਿਰਤੀ ਕਿਸੇ ਚੀਜ਼ ਨੂੰ ਚੰਬੜਨਾ ਨਹੀਂ, ਇਹਨੂੰ ਨਿਰਵਿਰਤੀ ਆਖਦੇ ਨੇ। ਪ੍ਰਵਿਰਤੀ ਇਹ ਜੱਫੇ ਮਾਰਨੇ ਹਨ। ਪ੍ਰਵਿਰਤੀ ਜੋ ਸਾਡੇ ਕੋਲ ਹੈਗਾ ਹੈ ਉਸ ਦੇ ਵਿੱਚ ਆਪਣੇ ਆਪ ਨੂੰ ਖੁਸ਼ ਰੱਖਣਾ, ਸੰਤੋਖ ਦੇ ਵਿੱਚ, ਸਬਰ ਦੇ ਵਿੱਚ ਰਹਿਣਾ, ਉਸ ਪਰਮਾਤਮਾ ਦੀ ਬੰਦਗੀ ਕਰਦੇ ਰਹਿਣਾ, ਸਿਮਰਨ ਕਰਦੇ ਰਹਿਣਾ ਤੇ ਅੰਦਰ ਇਸ ਗੱਲ ਦਾ ਪੱਕਾ ਵਿਸ਼ਵਾਸ ਰੱਖਣਾ ਕਿ ਜੋ ਮੇਰੇ ਕਰਮਾਂ ਦੇ ਵਿੱਚ ਹੈ ਉਹ ਮੈਨੂੰ ਮਿਲਦਾ ਹੀ ਰਹੇਗਾ।
ਉਸ ਨੂੰ ਕੋਈ ਰੋਕ ਨਹੀਂ ਸਕਦਾ, ਉਸ ਨੂੰ ਕੋਈ ਖੋਹ ਨਹੀਂ ਸਕਦਾ। ਕਿਸੇ ਦੇ ਕਰਮਾਂ ਦਾ ਕੋਈ ਵੈਰੀ ਨਹੀਂ ਬਣ ਸਕਦਾ। ਜਿਸ ਦੇ ਕਰਮਾਂ ਦੇ ਵਿੱਚ ਜੋ ਹੈ, ਉਸ ਦੇ ਕਰਮਾਂ ਦਾ ਕੋਈ ਵੈਰੀ ਨਹੀਂ ਬਣ ਸਕਦਾ, ਕਿਸੇ ਦੇ ਕਰਮ ਕੋਈ ਖੋਹ ਨਹੀਂ ਸਕਦਾ। ਜਿਸ ਮਨੁੱਖ ਦੇ ਅੰਦਰ ਇਸ ਤਰ੍ਹਾਂ ਦੀ ਦ੍ਰਿੜਤਾ ਆ ਗਈ ਹੈ, ਉਹ ਨਿਰਵਿਰਤੀ ਵਾਲਾ ਹੋ ਗਿਆ ਹੈ। ਪਰ ਬਿਰਤੀ ਜੋ ਹੈਗਾ ਏ ਉਹ ਤਾਂ ਹੈ, ਤੇ ਕੁਝ ਹੋਰ ਪ੍ਰਾਪਤ ਕਰਨ ਦੀ ਅੰਦਰ ਲਾਲਸਾ ਬਣੀ ਰਹਿਣੀ, ਇਹਨੂੰ ਪ੍ਰਵਿਰਤੀ ਆਖਿਆ ਜਾਂਦਾ ਹੈ। ਦੂਜੀ ਭਾਵਨਾ ਇਸ ਨੂੰ ਆਖਿਆ ਜਾਂਦਾ ਹੈ। ਸੋ ਧੰਨ ਗੁਰੂ ਅਰਜਨ ਦੇਵ ਜੀ ਰਹਿਮਤ ਕਰਦੇ ਨੇ ਕਿ ਮਨੁੱਖਾ ਜੀਵਨ ਹੈ ਜਿਹੜਾ, ਇਹਦਾ ਪਹਿਲ ਦੇ ਆਧਾਰ ਤੇ ਇਹ ਹੀ ਮਕਸਦ ਹੈ ਕਿ ਉਹ ਉਸ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਆਪਣੇ ਚਿੱਤ ਦੇ ਵਿੱਚ ਪਿਆਰਾ ਪ੍ਰੀਤਮ ਬਣਾ ਕੇ ਉਸ ਦਾ ਜਾਪ ਕਰਦਾ ਰਵੇ ਜੀ।
ਜੋ ਤਉ ਬਚਨ ਦਿਓ ਮੇਰਾ ਸਤਿਗੁਰ, ਤਉ ਮੈਂ ਸਾਜ ਸਿਕਰੀਆ।
ਸਿੱਖ ਦਾ ਤੇ ਗੁਰੂ ਦਾ ਆਪਸ ਦੇ ਵਿੱਚ ਜਿਹੜਾ ਸੰਬੰਧ ਹੈ, ਇਹ ਉਪਦੇਸ਼ ਕਰਕੇ ਹੈ। ਸਿੱਖ ਦਾ ਤੇ ਗੁਰੂ ਦਾ ਆਪਸ ਦੇ ਵਿੱਚ ਜੋ ਸੰਬੰਧ ਹੈ, ਜੋ ਮੇਲ ਹੈ, ਇਹ ਵਚਨਾਂ ਕਰਕੇ ਹੈ। ਜੇ ਗੁਰਸਿੱਖ ਨੇ ਗੁਰੂ ਦੇ ਵਚਨ ਮੰਨ ਲਏ ਨੇ ਤੇ ਉਹ ਗੁਰਸਿੱਖ ਹੈ, ਜੇ ਗੁਰੂ ਦੇ ਵਚਨ ਨਹੀਂ ਮੰਨੇ ਤੇ ਉਹ ਗੁਰਸਿੱਖ ਨਹੀਂ ਹੈਗਾ। ਧੰਨ ਗੁਰੂ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ। ਇਹਨਾਂ ਨੇ ਆਈਆਂ ਹੋਈਆਂ ਸੰਗਤਾਂ ਦੇ ਉੱਤੇ ਵੈਨ ਲਾ ਦਿੱਤਾ ਬਈ ਸੰਗਤਾਂ ਜਿਤਨੀਆਂ ਵੀ ਆਈਆਂ ਨੇ ਨਾ, ਇਹ ਇੱਕ ਮਹੀਨੇ ਤੱਕ ਨਹੀਂ ਜਾਣਗੀਆਂ। ਗੁਰੂ ਇਹ ਜਿਹੜਾ ਇਹ ਪਰਖ ਕਰਦਾ ਹੈ, ਗੁਰੂ ਇਹ ਜਿਹੜਾ ਇਹ ਅੰਤਰਜਾਮੀ ਹੈ, ਇਸ ਨੂੰ ਪਤਾ ਹੈ ਵੀ ਗੁਰਸਿੱਖ ਦੇ ਅੰਦਰ ਕਿਤਨਾ ਕੁ ਪ੍ਰੇਮ ਹੈ, ਤੇ ਸਮਾਜ ਦੇ ਸਾਹਮਣੇ ਲੈ ਕੇ ਆਉਣ ਦੇ ਲਈ ਫਿਰ ਕੋਈ ਨਾ ਕੋਈ ਚੋਜ ਏ, ਕੋਈ ਨਾ ਕੋਈ ਕੌਤਕ ਏ ਜਿਹੜਾ ਉਹ ਵਰਤਾ ਦਿੰਦਾ ਹੈ। ਧੰਨ ਗੁਰੂ ਦਸਵੇਂ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਵੀ ਸੰਗਤਾਂ ਨੇ ਇੱਕ ਮਹੀਨੇ ਤੱਕ ਨਹੀਂ ਜਾਣਾ। ਦੁਆਬੇ ਦੀਆਂ ਸੰਗਤਾਂ ਸਨ, ਉਹਨਾਂ ਨੂੰ ਕੋਈ ਪੰਜ ਸੱਤ ਦਿਨ ਹੋਏ ਸਨ ਆਇਆਂ ਨੂੰ। ਉਹਨਾਂ ਨੇ ਮਨ ਦੇ ਵਿੱਚ ਵਿਚਾਰ ਕੀਤਾ ਵੀ ਹੁਣ ਛੁੱਟੀ ਤਾਂ ਮਿਲਣੀ ਨਹੀਂ, ਤੇ ਕਿਉਂ ਨਾ ਆਪਾਂ ਰਾਤੋਂ ਰਾਤ ਚੁੱਪ ਕਰਕੇ ਹੀ ਇੱਥੋਂ ਖਿਸਕ ਜਾਈਏ। ਇਸੇ ਤਰ੍ਹਾਂ ਹੀ ਕੀਤਾ। ਰਾਤ ਦਾ ਸਮਾਂ ਹੋਇਆ ਹੈ, ਆਪਣਾ ਸਮਾਨ ਹੈ ਜਿਹੜਾ ਪੈਕ ਕਰ ਲਈਏ, ਚੱਲ ਪਏ ਨੇ। ਤੇ ਗੁਰੂ ਮਹਾਰਾਜ ਜੀ ਦੇ ਜਿਹੜੇ ਪਹਿਰੇਦਾਰ ਸਨ ਉਹਨਾਂ ਨੇ ਘੇਰ ਲਿਆ, ਗੁਰੂ ਮਹਾਰਾਜ ਜੀ ਦੇ ਪਾਸ ਲੈ ਗਏ ਨੇ। ਅੰਮ੍ਰਿਤ ਵੇਲੇ ਦੀਵਾਨ ਸਜੇ, ਸਜੇ ਹੋਏ ਦੀਵਾਨ ਦੇ ਵਿੱਚ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਪੁੱਛਿਆ, ਭਈ ਦੱਸੋ ਹੁਕਮ ਸੀ ਵੀ ਇੱਕ ਮਹੀਨਾ ਰੁਕਣਾ, ਜਾਣਾ ਨਹੀਂ ਕਿਸੇ ਨੇ, ਤੇ ਤੁਸੀਂ ਹੁਕਮ ਦੀ ਉਲੰਘਣਾ ਕਰਕੇ ਕਿਉਂ ਚੱਲੇ? ਇਹਨਾਂ ਨੇ ਬੇਨਤੀ ਕੀਤੀ, ਸੱਚੇ ਸਤਿਗੁਰ ਅਸੀਂ ਘਰ ਪਰਿਵਾਰ ਵਾਲੇ ਹਾਂ, ਸਾਡਾ ਘਰ ਪਰਿਵਾਰ ਹੈ, ਕਾਰੋਬਾਰ ਨੇ ਸਾਡੇ, ਕੰਮ ਧੰਦੇ ਨੇ, ਇਸ ਕਰਕੇ ਅਸੀਂ ਇਤਨਾ ਸਮਾਂ ਨਹੀਂ ਰੋਕ ਸਕਦੇ। ਫਿਰ ਗੁਰੂ ਮਹਾਰਾਜ ਜੀ ਨੇ ਸਮਝਾਇਆ, ਤੁਸੀਂ ਬੇਨਤੀ ਕਰਕੇ ਉਦੋਂ ਵੀ ਤਾਂ ਇਹ ਸ਼ਬਦ ਆਖ ਸਕਦੇ ਸੀ ਨਾ, ਤੇ ਗੁਰੂ ਮਹਾਰਾਜ ਜੀ ਤੁਹਾਨੂੰ ਛੁੱਟੀ ਬਖਸ਼ ਦਿੰਦੇ, ਛੁੱਟੀ ਦੇ ਦਿੰਦੇ, ਇਹ ਤੁਹਾਡੇ ਤੋਂ ਗੁਨਾਹ ਹੋ ਗਿਆ ਹੈ। ਫਿਰ ਇਹਨਾਂ ਨੂੰ ਸੋਝੀ ਆਈ ਵੀ ਅਸੀਂ ਤਾਂ ਗੁਨਾਹ ਕੀਤਾ, ਗਲਤੀ ਕੀਤੀ ਹੈ। ਗੁਰੂ ਮਹਾਰਾਜ ਜੀ ਤੋਂ ਫਿਰ ਮਾਫੀ ਮੰਗੀ, ਸੱਚੇ ਸਤਿਗੁਰ ਸਾਨੂੰ ਜਾਣ ਦੀ ਵੀ ਇਜਾਜ਼ਤ ਦਿਓ ਤੇ ਇਸ ਗੁਨਾਹ ਨੂੰ ਵੀ ਮਾਫ ਕਰੋ। ਗੁਰੂ ਮਹਾਰਾਜ ਜੀ ਨੇ ਫਿਰ ਇਹਨਾਂ ਨੂੰ ਸੇਵਾ ਲਾਈ ਸੀ, ਤੁਸੀਂ ਇਸ ਸ਼ਬਦ ਦੀ ਅਰਾਧਨਾ ਕਰੋ, ਅਸੀਂ ਖੱਤੇ ਬਹੁਤ ਕਮਾਵਦੇ ਹੋ ਵਡ ਪਾਪੀ ਗੁਨਹਿਗਾਰ। ਇਹ ਸ਼ਬਦ ਦੀ ਅਰਾਧਨਾ ਕਰੋ, ਜਦੋਂ ਇਸ ਦੀ ਅਰਾਧਨਾ ਪੂਰੀ ਹੋ ਗਈ ਫਿਰ ਤੁਸੀਂ ਜਾ ਸਕਦੇ ਹੋ। ਸੋ ਗੁਰੂ ਮਹਾਰਾਜ ਜੀ ਦੇ ਜਿਹੜੇ ਵਚਨ ਨੇ ਜੇ ਮੰਨੇ ਗਏ ਨੇ ਤੇ ਗੁਰਸਿੱਖ ਹੀ, ਜੇ ਨਹੀਂ ਮੰਨੇ ਗਏ ਤੇ ਫਿਰ ਉਹ ਗੁਰਸਿੱਖ ਨਹੀਂ। ਪਹਿਲੀ ਤੁਕ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਸਾਨੂੰ ਦੱਸਿਆ, ਅਸੀਂ ਪਹਿਲ ਦੇ ਆਧਾਰ ਤੇ ਆਪਣੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਜਿਹੜੀ ਓਂਗ ਧੁਨ ਹੈ ਉਸ ਨੂੰ ਆਪਣਾ ਪ੍ਰੀਤਮ ਪਿਆਰਾ ਚਿੱਤ ਦੇ ਅੰਦਰ ਬਣਾਇਆ ਹੋਇਆ ਹੈ। ਦੂਸਰੇ ਤੁਕ ਦੇ ਅੰਦਰ ਗੁਰੂ ਮਹਾਰਾਜ ਜੀ ਸਾਨੂੰ ਦੱਸਦੇ ਨੇ, ਜੋ ਤਉ ਬਚਨ ਦਿਓ ਮੇਰੇ ਸਤਿਗੁਰ, ਜਿਹੜਾ ਮੇਰੇ ਗੁਰੂ ਨੇ ਮੈਨੂੰ ਵਚਨ ਦਿੱਤਾ ਸੀ, ਭਾਵ ਜੋ ਗੁਰੂ ਨੇ ਮੈਨੂੰ ਹੁਕਮ ਕੀਤਾ ਸੀ ਵੀ ਤੈਨੂੰ ਇਹ ਗੱਲ ਮੰਨਣੀ ਪਏਗੀ, ਮੈਂ ਅਸੀਂ ਉਹਨਾਂ ਨੂੰ ਮੰਨਿਆ ਹੈ, ਗੁਰੂ ਜੀ ਦੇ ਵਚਨ ਨੂੰ, ਗੁਰੂ ਜੀ ਦੇ ਹੁਕਮ ਨੂੰ ਮੰਨਿਆ ਹੈ। ਜੋ ਤੋ ਬਚਨ ਦਿਓ ਮੇਰੇ ਸਤਿਗੁਰ, ਜੋ ਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ ਸੀ, ਵਚਨ ਕੀਤੇ ਸਨ, ਅਸੀਂ ਉਹ ਵਚਨ ਮੰਨੇ ਨੇ। ਤੋ ਮੈਂ ਸਾਜ ਸਿਗਰੀਆ, ਤੇ ਫਿਰ ਅਸੀਂ ਆਪਣੇ ਜੀਵਨ ਨੂੰ ਸਾਜਿਆ ਤੇ ਸ਼ਿੰਗਾਰਿਆ ਹੈ। ਸਾਡਾ ਜੀਵਨ ਹੈ ਜਿਹੜਾ ਇਹ ਸਾਜਿਆ ਤੇ ਸ਼ਿੰਗਾਰਿਆ ਫਿਰ ਗਿਆ ਏ ਜੇ ਅਸੀਂ ਗੁਰੂ ਮਹਾਰਾਜ ਜੀ ਦੇ ਵਚਨ ਨੂੰ ਮੰਨਿਆ ਏ ਤੇ ਗੁਰੂ ਮਹਾਰਾਜ ਜੀ ਦੇ ਵਚਨਾਂ ਨੂੰ ਮੰਨਦਿਆਂ ਹੋਇਆਂ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੀ ਧੁਨ ਨੂੰ ਅੰਦਰ ਆਪਣੇ ਚਿੱਤ ਦੇ ਵਿੱਚ ਪਿਆਰਾ ਪ੍ਰੀਤਮ ਕਰਕੇ ਜਪਣਾ ਕੀਤਾ ਹੈ ਜੀ।
ਰਹਾਉ। ਹਮ ਭੂਲਹਿ ਤੁਮ ਸਦਾ ਭੂਲਾ, ਹਮ ਪਤਿਤ ਤੁਮ ਪਤਿਤ ਉਧਰੀਆ।
ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅਸੀਂ ਭੁੱਲਣਹਾਰ ਹਾਂ। ਜਿਹੜਾ ਮਨੁੱਖ ਇਹ ਭੁੱਲਣਹਾਰ ਹੈ।
ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਸਾਡਾ ਜੀਵਨ ਹੈ ਜਿਹੜਾ, ਇਸ ਨੂੰ ਮਾਨਸ ਆਖਿਆ, ਮਨੁੱਖਾ ਜੀਵਨ ਆਖਿਆ, ਇਸ ਨੂੰ ਪ੍ਰਾਣਧਾਰੀ ਵੀ ਆਖਿਆ। ਇਸ ਦੀ ਫਿਤਰਤ ਹੈ ਭੁੱਲ ਜਾਣਾ। ਭੁੱਲਣਾ ਜਿਹੜਾ ਇਹ ਮਨੁੱਖ ਦਾ ਕਰਮ ਹੈ। ਇਹ ਭੁੱਲ ਗੁਨਾਹ ਉਦੋਂ ਬਣਦੀ ਏ ਜਦੋਂ ਅਸੀਂ ਭੁੱਲ ਕੇ ਵੀ ਆਪਣੀ ਭੁੱਲ ਨੂੰ ਨਹੀਂ ਮੰਨਦੇ। ਅਸੀਂ ਗਲਤੀ ਕੀਤੀ ਏ, ਭੁੱਲ ਕੀਤੀ ਏ, ਪਰ ਉਸ ਗਲਤੀ ਨੂੰ, ਉਸ ਭੁੱਲ ਨੂੰ ਅਸੀਂ ਆਪਣੀ ਗਲਤੀ ਜਾਂ ਭੁੱਲ ਨਹੀਂ ਆਖਿਆ। ਜੇ ਉਸ ਭੁੱਲ ਨੂੰ, ਉਸ ਗਲਤੀ ਨੂੰ ਅਸੀਂ ਆਪਣੀ ਭੁੱਲ ਗਲਤੀ ਮੰਨ ਲਿਆ ਤੇ ਫਿਰ ਗੁਰੂ ਬਖਸ਼ਣ ਹਾਰੇ ਗੁਰੂ ਬਖਸ਼ ਵੀ ਦਿੰਦਾ ਹੈ। ਹਮ ਭੂਲੇ ਤੁਮ ਸਦਾ ਅਭੂਲਾ, ਹੇ ਮੇਰੇ ਵਾਹਿਗੁਰੂ ਅਸੀਂ ਤਾਂ ਸਦਾ ਹੀ ਭੁੱਲਣ ਵਾਲੇ ਹਾਂ ਤੇ ਤੂੰ ਭੁੱਲਣ ਤੋਂ ਰਹਿਤ ਤੇ ਤੂੰ ਨਹੀਂ ਭੁੱਲਦਾ। ਹਮ ਪਤਿਤ, ਪਤਿਤ ਕਹਿੰਦੇ ਨੇ ਗੁਨਾਹਗਾਰ ਨੂੰ, ਪਾਪੀ ਨੂੰ। ਤੁਮ ਪਤਿਤ ਉਧਰੀਆ, ਤੁਸੀਂ ਪਾਪੀਆਂ ਦਾ ਭਲਾ ਕਰਨ ਵਾਲੇ ਹੋ। ਅਸੀਂ ਪਾਪੀ ਹਾਂ, ਤੁਸੀਂ ਪਾਪੀਆਂ ਦਾ ਭਲਾ ਕਰਨ ਵਾਲੇ ਹੋ। ਅਸੀਂ ਭੁੱਲਣਹਾਰ ਹਾਂ, ਭੁੱਲਦੇ ਹਾਂ, ਭੁੱਲ ਭੁੱਲ ਕੇ ਸਾਡੇ ਤੋਂ ਗੁਨਾਹ ਹੁੰਦੇ ਨੇ, ਗਲਤੀਆਂ ਹੁੰਦੀਆਂ ਨੇ, ਤੇ ਤੁਸੀਂ ਭੁੱਲਣ ਤੋਂ ਰਹਿਤ ਹੋ ਜੀ।
ਹਮ ਨੀਚ ਬਿਰਖ ਤੁਮ ਮੈ ਲਾਗਰ, ਲਾਜ ਸੰਗ ਸੰਗ ਬਸਰੀਆ।
ਹਮ ਨੀਚ ਬਿਰਖ, ਨੀਚ ਬਿਰਖ ਦੇ ਵਿੱਚ ਰਿੰਡ ਆ ਜਾਂਦਾ ਏ। ਹੁਣ ਤਾਂ ਨਹੀਂ, ਪਹਿਲੂ ਜਦੋਂ ਸਾਡਾ ਆ ਏਰੀਆ ਬਰਾਣੀ ਹੁੰਦਾ ਸੀ, ਟਿੱਬੇ ਹੁੰਦੇ ਸਨ, ਉਦੋਂ ਇੱਥੇ ਰਿੰਡ ਜ਼ਰੂਰ ਹੁੰਦੇ ਹੋਣਗੇ। ਮੈਂ ਵੇਖੇ ਤਾਂ ਨਹੀਂ, ਪਰ ਇਹ ਬਰਾਨੀ ਏਰੀਏ ਦੇ ਵਿੱਚ ਰਿੰਡ ਜ਼ਿਆਦਾ ਹੁੰਦੇ ਨੇ। ਇਹਨੂੰ ਨੀਚ ਤਾਂ ਮੰਨਿਆ, ਇੱਕ ਤਾਂ ਇਹਦੇ ਵਿੱਚੋਂ ਦੁਰਗੰਧੀ ਆਉਂਦੀ ਰਹਿੰਦੀ ਹੈ, ਦੂਜੀ ਅਸੀਂ ਇਹਦੀ ਛਾਂ ਦੇ ਥੱਲੇ ਨਹੀਂ ਬੈਠ ਸਕਦੇ, ਇਹਦੇ ਤੇ ਇੱਕ ਸੁੰਡੀ ਦੇ ਵਰਗਾ ਜੀਵ ਹੁੰਦਾ ਹੈ, ਉਹ ਜੇ ਸਾਡੇ ਉੱਤੇ ਡਿੱਗ ਪੈਣਾ ਤੇ ਸਾਰੇ ਪਿੰਡੇ ਤੇ ਧਰਫੜ ਹੋ ਜਾਂਦੇ ਨੇ। ਨਾ ਇਹਦੀ ਛਾਂ ਕੰਮ ਆਉਂਦੀ ਏ, ਨਾ ਇਹਦਾ ਜਿਹੜਾ ਫਲ ਏ ਉਹ ਕਿਸੇ ਖਾਣ ਦੇ ਕੰਮ ਆਉਂਦਾ ਏ। ਪੁਰਾਣੇ ਸਮੇਂ ਦੇ ਵਿੱਚ ਜਦੋਂ ਸਾਬਣ ਬਣਾਉਂਦੇ ਸਨ, ਉਦੋਂ ਇਹਦੇ ਰਿੰਡ ਜਿਹੜੇ ਫਲ ਹੁੰਦੇ ਸਨ ਉਹਨਾਂ ਨੂੰ ਤੋੜ ਕੇ ਬਣਾਇਆ ਜਾਂਦਾ ਸੀ, ਤੇ ਹੁਣ ਵੀ ਕਈਆਂ ਥਾਵਾਂ 'ਤੇ ਇਹਦੀ ਖੇਤੀ ਕੀਤੀ ਜਾਂਦੀ ਹੈ, ਇਹਦਾ ਤੇਲ ਕੱਢਿਆ ਜਾਂਦਾ ਹੈ, ਤੇ ਉਸ ਤੇਲ ਦੀ ਵਰਤੋਂ ਜਿਹੜੀ ਕੇਵਲ ਤੇ ਕੇਵਲ ਸਾਬਣ ਦੇ ਵਿੱਚ ਹੀ ਆਉਂਦੀ ਹੈ, ਸਾਬਣ ਬਣਾਉਣ ਦੇ ਲਈ ਹੀ ਵਰਤਿਆ ਜਾਂਦਾ ਹੈ। ਗੁਰਬਾਣੀ ਦੇ ਅੰਦਰ ਰਿੰਡ ਨੂੰ ਤੇ ਸਿੰਬਲ ਨੂੰ ਨੀਚ ਰੁੱਖਾਂ ਦੇ ਵਿੱਚ ਗਿਣਿਆ ਗਿਆ ਹੈ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਇੱਥੇ ਸਾਨੂੰ ਇਹ ਦੱਸਦੇ ਨੇ, ਹਮ ਨੀਚ ਬਿਰਖ, ਅਸੀਂ ਰਿੰਡ ਵਰਗੇ ਹਾਂ, ਭਾਵ ਨਿਕੰਮੇ ਹਾਂ।
ਨਾ ਹੀ ਤਾਂ ਸਾਡਾ ਫਲ ਕਿਸੇ ਕੰਮ ਏ। ਜਿਵੇਂ ਰਿੰਡ ਦੇ ਵਿੱਚ ਕੁੜੱਤਣ ਹੁੰਦੀ ਹੈ, ਉਸੇ ਤਰ੍ਹਾਂ ਸਾਡੇ ਵਿੱਚ ਵੀ ਕੁੜੱਤਣ ਹੈ। ਹਮ ਨੀਚ ਬਿਰਖ ਤੁਮ ਮੈਲਾਗਰ। ਮੈਲਾਗਰ ਆਖਦੇ ਨੇ ਚੰਦਨ ਨੂੰ, ਤੇ ਚੰਦਨ ਨੂੰ ਸਾਰਿਆਂ ਤੋਂ ਉੱਤਮ ਮੰਨਿਆ ਗਿਆ, ਸਾਰਿਆਂ ਤੋਂ ਸ੍ਰੇਸ਼ਟ ਮੰਨਿਆ ਗਿਆ। ਸਭ ਤੋਂ ਚੰਗਾ ਜਿਹੜਾ ਉਹ ਚੰਦਨ ਹੈ, ਤੇ ਸਾਰਿਆਂ ਤੋਂ ਜ਼ਿਆਦਾ ਕੁੜੱਤਣ ਵਾਲਾ ਜਿਹੜਾ ਉਹ ਰਿੰਡ ਹੈ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਲਾਜ ਸੰਗ, ਜਿਵੇਂ ਚੰਦਨ ਦੇ ਨਾਲ ਰਿੰਡ ਹੁੰਦਾ ਏ ਤੇ ਉਹਨੂੰ ਨਾਲ ਹੋਏ ਦੀ ਫਿਰ ਸੰਗ ਹੋ ਜਾਂਦੀ ਵੀ ਇਹ ਰਿੰਡ ਤੇ ਮੇਰੇ ਨਾਲ ਏ। ਸੰਗ ਬਸਰੀਆ, ਤੇ ਮੇਰੇ ਨਾਲ ਵਸ ਰਹੀ ਹੈ। ਫਿਰ ਚੰਦਨ ਉਹਦੇ ਵਿੱਚ ਸੁਗੰਧੀ ਭਰ ਦਿੰਦਾ ਜੇ, ਰਿੰਡ ਦੇ ਵਿੱਚ ਚੰਦਨ ਸੁਗੰਧੀ ਭਰ ਦਿੰਦਾ ਜੇ, ਉਹਦੇ ਵਿੱਚੋਂ ਵੀ ਸੁਗੰਧੀ ਆਉਣ ਲੱਗ ਜਾਂਦੀ ਹੈ। ਹੁਣ ਗੁਰੂ ਮਹਾਰਾਜ ਜੀ ਨੇ ਇਹ ਇਤਨਾ ਸੁੰਦਰ ਦ੍ਰਿਸ਼ਟਾਂਤ ਇਸ ਤਰ੍ਹਾਂ ਦਿੱਤਾ ਹੈ ਕਿ ਹੇ ਵਾਹਿਗੁਰੂ, ਸਾਡੇ ਵਿੱਚ ਤਾਂ ਔਗਣ ਹੀ ਔਗਣ ਨੇ, ਅਸੀਂ ਕੁੜੱਤਣ ਵਾਲੇ ਹਾਂ, ਰਿੰਡ ਦੀ ਤਰ੍ਹਾਂ ਸਾਡੇ ਅੰਦਰ ਕੁੜੱਤਣ ਭਰੀ ਹੋਈ ਹੈ। ਵਿਸ਼ਿਆਂ ਦੀ ਕੁੜੱਤਣ, ਵਿਕਾਰਾਂ ਦੀ ਕੁੜੱਤਣ, ਈਰਖਾ ਦੀ ਕੁੜੱਤਣ, ਦਵੈਸ ਦੀ ਕੁੜੱਤਣ, ਹਰ ਪ੍ਰਕਾਰ ਦੀ ਜਿਹੜੀ ਕੁੜੱਤਣ ਹੈ ਉਹ ਸਾਡੇ ਅੰਦਰ ਭਰੀ ਹੋਈ ਏ। ਤੇ ਤੇਰਾ ਸੁਭਾਅ ਜਿਹੜਾ ਉਹ ਚੰਦਨ ਵਰਗਾ ਏ, ਪਰ ਅਸੀਂ ਤੇਰੇ ਨਾਲ ਤਾਂ ਹਾਂ ਨਾ। ਸੰਗ ਲਾਜ ਸੰਗ, ਅਸੀਂ ਤੇਰੇ ਨਾਲ ਹਾਂ ਤੇ ਨਾਲ ਹੋਇਆਂ ਦੀ ਤੂੰ ਲਾਜ ਰੱਖ। ਸੰਗ ਬਸਰੀਆ, ਤੇਰੇ ਨਾਲ ਵਸਦੇ ਹਾਂ ਤੇ ਤੂੰ ਸਾਡੇ ਤੇ ਕਿਰਪਾ ਕਰ, ਰਹਿਮਤ ਕਰ। ਜਿਵੇਂ ਚੰਦਨ ਇਰੰਡ ਦੇ ਵਿੱਚ ਆਪਣੀ ਸੁਗੰਧੀ ਭਰ ਦਿੰਦਾ ਹੈ, ਉਸੇ ਤਰ੍ਹਾਂ ਕਿਰਪਾ ਕਰਕੇ ਸਾਡੇ ਅੰਦਰ ਵੀ ਨਾਮ ਦੀ ਸੁਗੰਧੀ ਭਰਨਾ ਕਰੋ ਜੀ।
ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਪਰੇ ਜੰਤਰੀਆ।
ਤੁਮ ਗੰਭੀਰ, ਗੰਭੀਰ ਕਹਿੰਦੇ ਨੇ ਜਿਹਦਾ ਭੇਤ ਨਾ ਪਾਇਆ ਜਾ ਸਕੇ। ਇਸ ਦੁਨੀਆ ਦੇ ਅੰਦਰ ਕਈ ਮਨੁੱਖ ਵੀ ਇਸ ਤਰ੍ਹਾਂ ਦੇ ਨੇ, ਉਹ ਬੜੇ ਗੰਭੀਰ ਹੁੰਦੇ ਨੇ। ਉਹਨਾਂ ਦੀ ਡੂੰਘੀ ਅਵਸਥਾ ਜਿਹੜੀ ਉਹਦਾ ਭੇਤ ਨਹੀਂ ਕਿਸੇ ਨੂੰ ਆਉਂਦਾ ਵੀ ਇਹ ਕਿਸ ਤਰ੍ਹਾਂ ਦੇ ਨੇ। ਦਾਸ ਬੇਨਤੀ ਕਰਦਾ ਹੈ, ਮਨੁੱਖ ਦੀ ਦੋ ਪ੍ਰਕਾਰ ਦੀ ਪਹਿਚਾਣ ਹੁੰਦੀ ਏ। ਇੱਕ ਉਸ ਦੀ ਸ਼ਕਲ ਵੇਖ ਕੇ ਅਸੀਂ ਪਛਾਣ ਲੈਂਦੇ ਹਾਂ, ਅੱਖਾਂ ਨਾਲ ਉਸ ਦਾ ਰੂਪ ਵੇਖਦੇ ਹਾਂ, ਉਸ ਦੀ ਸ਼ਕਲ ਵੇਖਦੇ ਹਾਂ ਤੇ ਅਸੀਂ ਪਛਾਣ ਲੈਂਦੇ ਹਾਂ, ਉਸ ਦਾ ਨਾਂ ਲੈ ਲੈਂਦੇ ਹਾਂ ਵੀ ਇਹ ਫਲਾਣਾ ਸਿੰਘ ਹੈ। ਤੇ ਦੂਸਰੀ ਪਛਾਣ ਹੈ ਜਿਹੜੀ ਉਹ ਸੁਭਾਅ ਦੀ ਹੁੰਦੀ ਏ। ਮਨੁੱਖ ਦਾ ਸੁਭਾਅ ਇਹ ਅਕਲ ਕਰਕੇ ਪਛਾਣਿਆ ਜਾਂਦਾ ਏ। ਜਦੋਂ ਅਸੀਂ ਉਹਦੇ ਨਾਲ ਵਿਚਰਦੇ ਹਾਂ, ਨਾਲ ਰਹਿੰਦੇ ਹਾਂ, ਨਾਲ ਰਹਿੰਦਿਆਂ ਰਹਿੰਦਿਆਂ, ਨਾਲ ਵਿਚਰਦਿਆਂ ਵਿਚਰਦਿਆਂ ਫਿਰ ਹੌਲੀ ਹੌਲੀ ਸਾਨੂੰ ਉਸ ਦੇ ਸੁਭਾਅ ਦਾ ਪਤਾ ਲੱਗ ਜਾਂਦਾ ਏ। ਫਿਰ ਸਾਨੂੰ ਉਹਦੀ ਇਹ ਵੀ ਪਛਾਣ ਹੋ ਜਾਂਦੀ ਹੈ ਵੀ ਕਿਸ ਤਰ੍ਹਾਂ ਦਾ। ਇਸ ਤਰ੍ਹਾਂ ਮਨੁੱਖ ਦੀ ਦੋ ਪ੍ਰਕਾਰ ਦੀ ਪਛਾਣ ਹੈ, ਇੱਕ ਉਸ ਦੇ ਚਿਹਰੇ ਦੀ ਤੇ ਦੂਜੀ ਉਸ ਦੇ ਸੁਭਾਅ ਦੀ। ਹੁਣ ਇੱਥੇ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਸਾਨੂੰ ਦੱਸਦੇ ਨੇ ਤੁਮ ਗੰਭੀਰ, ਤੇ ਕਈ ਇਸ ਤਰ੍ਹਾਂ ਦੇ ਗੁਰੂ ਸਵਾਰੇ ਹੁੰਦੇ ਨੇ, ਉਹ ਬੜੇ ਗੰਭੀਰ ਹੁੰਦੇ ਨੇ। ਅਸੀਂ ਅੱਖਾਂ ਦੇ ਨਾਲ ਉਹਨਾਂ ਦੇ ਚਿਹਰੇ ਦੀ ਤਾਂ ਪਛਾਣ ਕਰ ਲੈਂਦੇ ਹਾਂ, ਪਰ ਉਹਨਾਂ ਦੇ ਅੰਦਰ ਦੀ ਜਿਹੜੀ ਡੂੰਘਾਈ ਹੈ ਨਾ, ਜਿਹੜੀ ਅੰਦਰ ਦੀ ਗੰਭੀਰਤਾ ਹੈ, ਉਹਦਾ ਅੰਤ ਹੈ ਜਿਹੜਾ ਉਹ ਨਹੀਂ ਪਾਇਆ ਜਾ ਸਕਦਾ। ਇਸੇ ਤਰ੍ਹਾਂ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ। ਤੁਮ ਗੰਭੀਰ, ਹੇ ਮੇਰੇ ਵਾਹਿਗੁਰੂ, ਤੇਰਾ ਅੰਤ ਹੈ ਜਿਹੜਾ ਉਹ ਨਹੀਂ ਸਾਡੇ ਤੋਂ ਜਾਣਿਆ ਜਾ ਸਕਦਾ। ਧੀਰ, ਤੇਰੇ ਜਿੰਨਾ ਧੀਰਜ ਦੇ ਵਿੱਚ ਵੀ ਕੋਈ ਨਹੀਂ, ਇਤਨੀ ਵੱਡੀ ਧੀਰਜ। ਤੁਖਾਰੀ ਰਾਗ ਦੇ ਅੰਦਰ ਬਾਰਾਂ ਮਾਹ ਦੀ ਬਾਣੀ ਹੈ ਜੋ ਧੰਨ ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਜੀ ਦਾ ਬਾਰਾਂ ਮਾਹ ਹੈ, ਜਿਹਦਾ ਆਪਾਂ ਹਰ ਰੋਜ਼ ਹਰ ਮਹੀਨੇ ਵਾਲੇ ਸੰਗਰਾਂਦ ਵਾਲੇ ਦਿਨ ਪਾਠ ਕਰਦੇ ਹਾਂ, ਸ਼ਬਦ ਦੀਆਂ ਵਿਚਾਰਾਂ ਕਰਦੇ ਹਾਂ, ਉਹ ਹੈ ਮਾਝ ਰਾਗ ਦੇ ਅੰਦਰ। ਤੇ ਗੁਰੂ ਨਾਨਕ ਦੇਵ ਜੀ ਦੁਆਰਾ ਵੀ ਬਾਰਾਂ ਮਾਹ ਦੀ ਬਾਣੀ ਰਚਨ ਕੀਤੀ ਹੋਈ ਹੈ। ਗੁਰੂ ਨਾਨਕ ਦੇਵ ਜੀ ਦੀ ਬਾਰਾਂ ਮਾਹ ਦੀ ਬਾਣੀ ਹੈ ਜਿਹੜੀ ਇਹ ਤੁਖਾਰੀ ਰਾਗ ਦੇ ਅੰਦਰ ਹੈ। ਤੁਖਾਰੀ ਰਾਗ ਦੇ ਅੰਦਰ ਜੋ ਬਾਰਾਂ ਮਾਹ ਹੈ, ਉਹਦੇ ਵਿੱਚ ਗੁਰੂ ਮਹਾਰਾਜ ਜੀ ਨੇ ਉਸ ਪ੍ਰਭੂ ਪਰਮਾਤਮਾ ਦੀ ਧੀਰਜ ਦੱਸੀ। ਗੁਰੂ ਮਹਾਰਾਜ ਜੀ ਦੱਸਦੇ ਨੇ ਜੇਠ ਦਾ ਮਹੀਨਾ ਹੈ ਤੇ ਬੜੀ ਤੱਤੀ ਲੋ ਚੱਲਦੀ ਹੈ, ਜ਼ਮੀਨ ਹੈ ਜਿਹੜੀ ਇਹ ਬੜੀ ਗਰਮ ਹੋ ਗਈ ਹੈ ਤੇ ਛੋਟੇ ਛੋਟੇ ਜੀਵ ਨੇ ਨਾ ਜਿਹੜੇ, ਉਹਨਾਂ ਨੂੰ ਪਾਣੀ ਵੀ ਨਹੀਂ ਮਿਲਦਾ ਤੇ ਟਿਕਾਣਾ ਵੀ ਨਹੀਂ ਮਿਲਦਾ। ਉਹ ਇਸ ਲੋ ਦੇ ਵਿੱਚ ਤੜਫਦੇ ਨੇ, ਸੜਦੇ ਨੇ ਤੇ ਮਰਦੇ ਨੇ, ਪਰ ਉਹ ਪ੍ਰਭੂ ਪਰਮਾਤਮਾ ਫਿਰ ਵੀ ਧੀਰਜ ਦੇ ਵਿੱਚ ਹੈ, ਉਹ ਆਪਣੀ ਇਸ ਰੁੱਤ ਨੂੰ ਨਹੀਂ ਬਦਲਦਾ। ਜਿਵੇਂ ਰੁੱਤ ਚੱਲ ਰਹੀ ਹੈ ਨਾ, ਉਸੇ ਤਰ੍ਹਾਂ ਚੱਲ ਰਹੀ ਹੈ। ਇਸੇ ਤਰ੍ਹਾਂ ਫਿਰ ਅੱਗੇ ਵਰਸ਼ਾ ਰੁੱਤ ਆ ਜਾਂਦੀ ਹੈ। ਰੋ ਵਿਚਾਰ ਗੁਰੂ ਮਹਾਰਾਜ ਜੀ ਨੇ ਉੱਥੇ ਬੜੀ ਧੀਰਜ ਦਾ ਬੜਾ ਸੁੰਦਰ ਚਿੱਤਰ ਚਿਤਰਨ ਕੀਤਾ ਹੈ। ਇਹਨੂੰ ਆਖਦੇ ਨੇ ਧੀਰਜਵਾਨ, ਉਪਕਾਰੀ, ਭਲਾ ਕਰਨ ਵਾਲਾ। ਇਹ ਤਿੰਨ ਹੁੰਦੇ ਨੇ, ਅਪਕਾਰੀ, ਉਪਕਾਰੀ ਤੇ ਪਰਉਪਕਾਰੀ। ਇਹ ਤਿੰਨ ਸ਼ਬਦ ਨੇ। ਇੱਕ ਹੈ ਅਪਕਾਰੀ, ਦੂਜਰਾ ਦੂਸਰਾ ਹੈ ਉਪਕਾਰੀ ਤੇ ਇੱਕ ਹੁੰਦਾ ਪਰ ਉਪਕਾਰੀ।
ਜਿਹੜਾ ਅਪਕਾਰੀ ਹੁੰਦਾ ਏ ਉਹ ਇਸ ਤਰ੍ਹਾਂ ਦਾ ਹੁੰਦਾ ਏ, ਕਿਸੇ ਦਾ ਭਲਾ ਹੋਵੇ ਨਾ ਹੋਵੇ ਮੇਰਾ ਭਲਾ ਹੋਣਾ ਚਾਹੀਦਾ ਹੈ। ਆਪਾਂ ਜੋ ਵੀ ਕਰਦੇ ਹਾਂ ਨਾ, ਜੋ ਵੀ ਹੋ ਰਿਹਾ ਹੈ, ਉਹਦੇ ਵਿੱਚ ਮੇਰਾ ਭਲਾ ਹੋਣਾ ਚਾਹੀਦਾ, ਕਿਸੇ ਹੋਰ ਦਾ ਭਲਾ ਹੋਵੇ ਭਾਵੇਂ ਨਾ ਭਲਾ ਹੋਵੇ, ਇਹਨੂੰ ਅਪਕਾਰੀ ਆਖਦੇ ਨੇ। ਅਪਕਾਰੀ ਦਾ ਅਰਥ ਹੁੰਦਾ ਏ ਕਿਸੇ ਦਾ ਭਲਾ ਹੋਵੇ ਨਾ ਹੋਵੇ, ਮੇਰਾ ਭਲਾ ਇਸ ਕੰਮ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਤੇ ਪਰ ਉਪਕਾਰੀ ਉਹਨੂੰ ਆਖਦੇ ਨੇ ਦੂਸਰੇ ਦਾ ਵੀ ਭਲਾ ਹੋਵੇ ਤੇ ਮੇਰਾ ਵੀ ਭਲਾ ਹੋਵੇ। ਇਸ ਤਰ੍ਹਾਂ ਦਾ ਕੰਮ ਹੋਵੇ, ਦੂਜੇ ਦਾ ਵੀ ਭਲਾ ਹੋ ਜਾਵੇ ਤੇ ਮੇਰਾ ਵੀ ਭਲਾ ਹੋ ਜਾਵੇ। ਉਪਕਾਰੀ ਦੂਜੇ ਦਾ ਭਲਾ ਕਰਨ ਵਾਲਾ, ਆਪ ਦਾ ਤੇ ਉਸ ਦਾ ਭਲਾ ਏ, ਭਾਵ ਦੂਸਰੇ ਦਾ ਭਲਾ ਕਰਨ ਦੇ ਵਿੱਚ ਉਸ ਦੇ ਅੰਦਰ ਕੋਈ ਲਾਲਚ ਨਹੀਂ। ਮੈਂ ਇੱਕ ਵਾਰੀ ਫਿਰ ਦੱਸਾਂ, ਉਪਕਾਰੀ ਉਹਨੂੰ ਆਖਦੇ ਨੇ ਕਿਸੇ ਦਾ ਭਲਾ ਹੋਵੇ ਨਾ ਹੋਵੇ, ਕਿਸੇ ਦਾ ਬੁਰਾ ਹੋਵੇ ਨਾ ਹੋਵੇ, ਮੈਨੂੰ ਕੋਈ ਮਤਲਬ ਨਹੀਂ, ਮੇਰਾ ਭਲਾ ਹੋਣਾ ਚਾਹੀਦਾ ਹੈ। ਦੁਨੀਆ ਦਾ ਭਾਵੇਂ ਸਾਰੀ ਦਾ ਬੁਰਾ ਹੋ ਜਾਵੇ, ਕੇਵਲ ਮੇਰਾ ਮੇਰਾ ਹੀ ਭਲਾ ਹੋਣਾ ਚਾਹੀਦਾ। ਇਹਨੂੰ ਕਹਿੰਦੇ ਨੇ ਉਪਕਾਰੀ। ਦੂਜਿਆਂ ਦਾ ਬੁਰਾ ਕਰਕੇ ਤੇ ਆਪ ਦਾ ਭਲਾ ਕਰ ਲੈਣ ਵਾਲਾ, ਆਪ ਦਾ ਦੂਜਿਆਂ ਦਾ ਵਿਗਾੜ ਕੇ ਆਪ ਦਾ ਸਵਾਰਨ ਵਾਲੇ ਨੂੰ ਉਪਕਾਰੀ ਆਖਦੇ ਨੇ। ਪਰਉਪਕਾਰੀ ਉਹਨੂੰ ਆਖਦੇ ਨੇ ਦੂਜਿਆਂ ਦਾ ਵੀ ਸਵਾਰਦਾ ਤੇ ਆਪ ਦਾ ਵੀ ਸਵਾਰਦਾ, ਆਪ ਦਾ ਵੀ ਵਿਗੜਨ ਨਹੀਂ ਦਿੰਦਾ ਤੇ ਦੂਜਿਆਂ ਦਾ ਵੀ ਵਿਗਾੜਦਾ ਨਹੀਂ, ਆਪ ਦਾ ਵੀ ਭਲਾ ਤੇ ਦੂਜਿਆਂ ਦਾ ਵੀ ਭਲਾ। ਉਪਕਾਰੀ ਉਹਨੂੰ ਆਖਦੇ ਨੇ ਜਿਹਦੇ ਅੰਦਰ ਕੇਵਲ ਦੂਜਿਆਂ ਦਾ ਭਲਾ ਕਰਨ ਦਾ ਖਿਆਲ ਹੋਵੇ, ਦੂਜਿਆਂ ਦਾ ਭਲਾ ਕਰਨ ਦਾ ਜਿਸ ਦਾ ਮਨ ਹੋਵੇ, ਉਹਨੂੰ ਉਪਕਾਰੀ ਆਖਦੇ ਨੇ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੁਮ ਗੰਭੀਰ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਬੜੇ ਡੂੰਘਾਈ ਵਾਲੇ ਹੋ, ਧੀਰ ਧੀਰਜ ਵਾਲੇ ਹੋ, ਉਪਕਾਰੀ ਸਾਡਾ ਸਾਰਿਆਂ ਦਾ ਭਲਾ ਕਰਨ ਵਾਲੇ ਹੋ। ਹਮ ਕਿਆ ਬਪਰੇ ਜੰਤਰੀਆ, ਅਸੀਂ ਜੰਤ ਹਾਂ, ਜੀਵ ਹਾਂ, ਅਸੀਂ ਕੁਝ ਵੀ ਨਹੀਂ ਹਾਂ ਜੀ।
ਗੁਰ ਕਿਰਪਾਲ ਨਾਨਕ ਹਰਿ ਮਿਲਿਓ, ਤਉ ਮੇਰੀ ਸੂਖ ਸੇਜਰੀਆ।
ਗੁਰ ਕਿਰਪਾਲ, ਗੁਰੂ ਕਿਰਪਾਲੂ ਹੈ, ਗੁਰੂ ਦਿਆਲੂ ਹੈ। ਨਾਨਕ ਧੰਨ ਗੁਰੂ ਮਹਾਰਾਜ ਜੀ ਨੇ ਸ਼ਬਦ ਤੇ ਮੋਹਰ ਲਾਈ ਏ, ਹਰ ਮੇਲਿਓ, ਜਦੋਂ ਹਰੀ ਪਰਮਾਤਮਾ ਨੇ ਮੇਲਣਾ ਕੀਤਾ ਕਿਹਨੂੰ? ਗੁਰੂ ਨੂੰ। ਗੁਰ ਕਿਰਪਾਲ ਨਾਨਕ ਹਰ ਮੇਲਿਓ, ਗੁਰੂ ਨੇ ਕਿਰਪਾ ਦੇ ਘਰ ਦੇ ਵਿੱਚ ਆਏ ਆਣ ਕੇ ਹਰੀ ਪਰਮਾਤਮਾ ਦੇ ਨਾਲ ਮੇਲਣਾ ਕੀਤਾ ਹੈ। ਹਰ ਮੇਲਿਓ, ਹਰੀ ਨੂੰ ਮਿਲਣਾ ਹੈ, ਗੁਰੂ ਹੀ ਹਰੀ ਨੂੰ ਮਿਲਾ ਸਕਦਾ ਹੈ, ਗੁਰੂ ਤੋਂ ਬਿਨਾਂ ਉਸ ਪਰਮਾਤਮਾ ਨੂੰ ਕੋਈ ਮਿਲਾ ਨਹੀਂ ਸਕਦਾ। ਤੋ ਮੇਰੀ ਸੂਖ ਸਹਿਜਰੀਆ, ਤੇ ਫਿਰ ਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਮੇਰਾ ਹਿਰਦਾ ਰੂਪੀ ਸੇਜ ਹੈ ਨਾ ਜਿਹੜੀ, ਇਹਦੇ ਵਿੱਚ ਸੁੱਖ ਹੋਇਆ ਹੈ, ਮੇਰਾ ਹਿਰਦੇ ਦੇ ਅੰਦਰ ਸੁੱਖ ਵਸ ਗਿਆ ਹੈ ਜੀ।
ਸਾਰਗ ਮਹੱਲਾ ਪੰਜਵਾਂ।
ਮਨ ਓਇ ਦਿਨਸ ਧੰਨ ਪਰਵਾਨਾ।
ਇਹ ਪਾਵਨ ਸ਼ਬਦ ਦੋ ਦੋ ਪੌੜੀਆਂ ਵਾਲੇ ਨੇ, ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਨੇ। ਸਾਰਗ ਰਾਗ ਦੇ ਅੰਦਰ ਅੱਜ ਦੀ ਲੜੀ ਦਾ ਇਹ ਦੂਜਾ ਸ਼ਬਦ ਦੇ ਦੋ ਪੌੜੀਆਂ ਵਾਲਾ। ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਉਸ ਸਮੇਂ ਨੂੰ ਬੜਾ ਸੁਭਾਗਾ ਦੱਸਦੇ ਨੇ, ਜਦੋਂ ਕਿਤੇ ਗੁਰੂ ਦੀ ਕਿਰਪਾ ਹੋ ਜਾਵੇ ਤੇ ਅੰਦਰ ਜੋਤ ਜਗ ਜਾਵੇ। ਦੀਵਾ ਮੇਰਾ ਏਕ ਨਾਮ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਡਾ ਇੱਕੋ ਹੀ ਦੀਵਾ ਹੈ ਤੇ ਉਹ ਹੈ ਨਾਮ ਦਾ ਦੀਵਾ। ਸੋ ਜਿਨ੍ਹਾਂ ਦੇ ਅੰਦਰ ਇਹ ਦੀਵਾ ਜਗ ਜਾਵੇ ਨਾਮ ਵਾਲਾ, ਤੇ ਜਿਸ ਵਕਤ ਉਹ ਦੀਵਾ ਜਗੇ ਉਸ ਸਮੇਂ ਨੂੰ, ਉਸ ਘੜੀ ਨੂੰ, ਉਸ ਪਲ ਨੂੰ ਧੰਨਤਾ ਦੇ ਯੋਗ ਆਖਿਆ, ਸੁਭਾਗਾ ਆਖਿਆ। ਮਾਨੋ ਇਹ ਦਿਨਸ ਧੰਨ ਪਰਵਾਨਾ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਉਹ ਦਿਨ ਇਹਨਾਂ ਜਿਹੜਾ ਧੰਨਤਾ ਦੇ ਯੋਗ ਹੋ ਗਿਆ, ਉਸ ਉਹ ਦਿਨ ਧੰਨ ਹੋ ਗਿਆ ਹੈ ਪਰਵਾਨਾ, ਤੇ ਉਹ ਪ੍ਰਭੂ ਪਰਮਾਤਮਾ ਨੂੰ ਪ੍ਰਵਾਨ ਹੋ ਗਏ। ਵੈਸੇ ਅਸੀਂ ਜਿਉਂਦੇ ਹਾਂ ਸਾਰੇ ਦਿਨ ਹੀ ਨੇ, ਉਹ ਦਿਨ ਹੈ ਜਿਹੜਾ ਉਹ ਸਾਡੀ ਗਿਣਤੀ ਦੇ ਵਿੱਚ ਆ ਗਿਆ ਹੈ। ਉਹ ਦਿਨ ਹੈ ਜਿਹੜਾ ਉਹ ਸਾਡੀ ਜੀਵਨ ਦੀ ਗਿਣਤੀ ਦੇ ਵਿੱਚ ਚੰਗਿਆਂ ਦੇ ਵਿੱਚ ਆ ਗਿਆ ਹੈ। ਉਹ ਜੀ ਦਿਨ ਹੈ ਜਿਹੜਾ ਉਹ ਪ੍ਰਵਾਨ ਹੋ ਗਿਆ ਹੈ, ਜਿਸ ਦਿਨ ਸਾਡੇ ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਵਾਸਾ ਹੋ ਗਿਆ, ਮਨ ਟਿਕਣ ਲੱਗ ਗਿਆ, ਨਾਮ ਸਿਮਰਨ ਦੇ ਨਾਲ ਮਨ ਜੁੜ ਗਿਆ ਹੈ ਜੀ।
ਸਫਲ ਤੇ ਘਰੀ ਸੰਜੋਗ ਸੁਹਾਵੇ, ਸਤਿਗੁਰ ਸੰਗ ਗਿਆਨਾ।
ਸਫਲ ਤੇ ਘੜੀ, ਘੜੀ ਕਹਿੰਦੇ ਨੇ ਘੜੀ ਨੂੰ, ਸੰਜੋਗ ਜਿਹੜਾ ਮਿਲਣਾ ਹੋਇਆ ਸੁਹਾਵੇ ਸੁੱਖ ਦੇਣ ਵਾਲੇ ਸਤਿਗੁਰ ਸੰਗ ਗਿਆਨਾ, ਜਦੋਂ ਸੱਚੇ ਸਤਿਗੁਰ ਦੀ ਸੰਗਤ ਕਰਕੇ ਤੇ ਗਿਆਨ ਦੀ ਪ੍ਰਾਪਤੀ ਹੋਈ ਏ, ਉਹ ਦਿਨ ਬੜਾ ਸੁਭਾਗਾ ਹੈ, ਬੜਾ ਚੰਗਾ ਹੈ, ਧੰਨਤਾ ਦੇ ਯੋਗ ਹੈ। ਤੇ ਉਹ ਦਿਨ ਹੈ ਜਿਹੜਾ ਉਹ ਪ੍ਰਵਾਨ ਹੋ ਗਿਆ, ਜਿਸ ਦਿਨ ਉਹ ਘੜੀ ਵੀ ਸਫਲ ਹੈ, ਉਹ ਸੰਜੋਗ ਹੈ ਜਿਹੜਾ ਉਹ ਵੀ ਸਫਲਾ ਹੋ ਗਿਆ, ਸੁਹਾਵਾ ਸੁੱਖ ਦੇਣ ਵਾਲਾ ਹੋ ਗਿਆ। ਸਤਿਗੁਰ ਸੰਗ ਗਿਆਨਾ, ਜਦੋਂ ਸੱਚੇ ਸਤਿਗੁਰ ਦੀ ਸੰਗਤ ਦੇ ਵਿੱਚ ਗੁਰੂ ਕਿਰਪਾ ਦੇ ਨਾਲ ਗਿਆਨ ਦੀ ਪ੍ਰਾਪਤੀ ਹੋਈ ਹੈ ਜੀ।
ਰਹਾਉ। ਧੰਨ ਸੁਹਾ ਧੰਨ ਸੁਭਾਗ ਧੰਨ ਸੁਹਾਗਾ, ਧੰਨ ਦੇਤ ਜਿਨ ਮਾਨਾ।
ਅੱਗੇ ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਧੰਨ ਸੁਭਾਗ, ਭਾਗ ਕਹਿੰਦੇ ਨੇ ਚੰਗੇ ਭਾਗਾਂ ਨੂੰ।
ਉਹ ਭਾਗ ਵੀ ਸ੍ਰੇਸ਼ਟ ਨੇ, ਚੰਗੇ ਨੇ। ਧੰਨ ਸੁਹਾਗਾ, ਤੇ ਉਹ ਪ੍ਰਾਪਤੀ ਵਾਲਾ ਸਮਾਂ ਨਾ ਜਿਹੜਾ ਉਹ ਵੀ ਬੜਾ ਚੰਗਾ ਹੈ, ਧੰਨਤਾ ਦੇ ਯੋਗ। ਧੰਨ ਦੇਤ ਜਿਨ ਮਾਨਾ, ਤੇ ਦੇਣ ਵਾਲਾ ਵੀ ਧੰਨ ਹੈ ਤੇ ਮੰਨਣ ਵਾਲਾ ਵੀ ਧੰਨ ਹੈ। ਥੋੜਾ ਜਿਹਾ ਵਿਚਾਰਾਂ ਦੇ ਨਾਲ ਜੁੜੀਏ, ਫਿਰ ਤਾਂ ਗੱਲ ਦੀ ਸਮਝ ਆ ਜਾਵੇਗੀ, ਤੇ ਨਹੀਂ ਤਾਂ ਹੋ ਸਕਦਾ ਹੈ ਸਮਝ ਨਾ ਆਵੇ। ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਦੱਸਿਆ, ਜਦੋਂ ਅਸੀਂ ਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਆਏ, ਗੁਰੂ ਨੇ ਸਾਨੂੰ ਗਿਆਨ ਦੀ ਦਾਤ ਬਖਸ਼ੀ, ਨਾਮ ਦੀ ਦਾਤ ਬਖਸ਼ੀ। ਧੰਨ ਦੇਤ, ਜਦੋਂ ਗਿਆਨ ਦਿੱਤਾ ਧੰਨਤਾ ਦੇ ਯੋਗ ਗੁਰੂ ਨੇ, ਧੰਨ ਜਿਨ ਮਾਨਾ, ਤੇ ਸੰਗਤ ਦੇ ਵਿੱਚੋਂ ਜਿਨ੍ਹਾਂ ਨੇ ਥਾਲ ਦੇ ਵਿੱਚ ਪਰੋਸਿਆ ਵੀ ਗਿਆ ਹੈ, ਸਾਡੇ ਅੱਗੇ ਵੀ ਰੱਖਿਆ ਗਿਆ ਹੈ, ਪਰ ਸਾਡੇ ਤੋਂ ਛਕਿਆ ਨਹੀਂ ਗਿਆ। ਚਲੋ ਜੇ ਛਕ ਵੀ ਗਿਆ ਤੇ।